ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਦੇਖ ਰਹੇ ਹੋ ਢਿੱਲੋਂ ਰੋੜਾਂਵਾਲੀ। ਜੇਕਰ ਤੁਸੀਂ ਆਪਣਾ ਚੈਨਲ ਹਜੇ ਤੱਕ ਫੋਲੋ ਨਹੀਂ ਕੀਤਾ ਤਾਂ ਇਹਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਈ ਜੀ, ਅੱਜ ਆਪਾਂ ਜਿਹੜੇ ਮਸਲੇ ਤੇ ਗੱਲ ਕਰ ਰਹੇ ਆ, ਇਹ ਮਸਲਾ ਪਰਾਲੀ ਦਾ। ਪਰਾਲੀ ਨੂੰ ਸਾੜਨ ਦੇ ਲਈ ਜਿਹੜਾ ਸੁਪਰੀਮ ਕੋਰਟ ਦੇ ਦੁਆਰਾ ਰੋਕ ਲਗਾਈ ਗਈ ਹੈ ਤੇ ਜਿਹੜਾ ਇਸ ਨੂੰ ਪੂਰਨ ਤੌਰ ਤੇ ਰੋਕਣ ਦੇ ਲਈ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣ ਦਾ ਜਿਹੜਾ ਤਾਨਾਸ਼ਾਹੀ ਫੈਸਲਾ ਜਿਹੜਾ ਆਇਆ ਤੇ ਉਸ ਫੈਸਲੇ ਨੂੰ ਇੰਨ ਬਿੰਨ ਲਾਗੂ ਕਰਨ ਦੇ ਲਈ ਸਰਕਾਰਾਂ ਜਿਹੜੀਆਂ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਤੇ ਹਰੇਕ ਮਹਿਕਮੇ ਦੇ ਜਿਹੜੇ ਅਧਿਕਾਰੀ ਆ, ਹੁਣ ਉਹਨਾਂ ਦੀ ਡਿਊਟੀ ਆ ਪਰਾਲੀ ਨੂੰ ਸਾੜਨ ਤੋਂ ਰੋਕਣ ਤੇ ਲੱਗੀ ਹੋਈ ਆ। ਬਾਈ ਜੀ, ਆਪਾਂ ਨੂੰ ਵੀ ਪਤਾ ਵੀ ਜਿਹੜੀ ਪਰਾਲੀ ਆ, ਉਹਦਾ ਅੱਗ ਤੋਂ ਬਿਨਾਂ ਕੋਈ ਪ੍ਰੋਪਰ ਹੱਲ ਹੈ ਨਹੀਂ। ਤੇ ਬਾਈ ਜੀ, ਪਰਾਲੀ ਨੂੰ ਸਾੜਨਾ ਕਿਸੇ ਦਾ ਸ਼ੌਂਕ ਨਹੀਂ, ਉਹ ਇੱਕ ਮਜਬੂਰੀ ਹੈ। ਪਰ ਬਾਈ ਜੀ, ਗੱਲ ਹੁਣ ਇਹ ਆ ਵੀ ਪਿਛਲੇ ਦਿਨਾਂ ਦੇ ਵਿੱਚ ਜੋ ਹੜ੍ਹ ਮਾਰ ਹੋਈ ਆ, ਉਹਨਾਂ ਹੜ੍ਹਾਂ ਦੇ ਸਮੇਂ ਜਿਹੜਾ ਸਰਕਾਰ ਦਾ ਸੈਟੇਲਾਈਟ ਸੀ, ਸ਼ਾਇਦ ਉਹ ਖਰਾਬ ਸੀ ਤੇ ਮੈਨੂੰ ਲੱਗਦਾ ਹੁਣ ਕਿਸੇ ਚੰਗੇ ਮਿਸਤਰੀ ਤੋਂ ਜਿਹੜਾ ਉਹ ਸੈਟੇਲਾਈਟ ਸਹੀ ਕਰਵਾ ਲਿਆ। ਹੁਣ ਬਈ ਜੇਕਰ ਤੁਸੀਂ ਕਿਸੇ ਘਾਹ ਦੀ ਢੇਰੀ ਨੂੰ ਵੀ ਅੱਗ ਲਾਓਗੇ ਤਾਂ ਬਈ ਸੈਟੇਲਾਈਟ ਨੇ ਨਾਲ ਦੀ ਨਾਲ ਜਿਹੜਾ ਸੰਕੇਤ ਦੇ ਦੇਣਾ ਤੇ ਜਿਹੜੀਆਂ ਲੰਬਾ ਚੌੜਾ ਕਾਫਲਾ ਉਹ ਟੀਮਾਂ ਬਣੀਆਂ ਹੋਈਆਂ ਨੇ, ਉਹ ਤੁਹਾਡੇ ਖੇਤ 'ਚ ਹੋਣਗੀਆਂ। ਤੇ ਬਾਈ ਜੀ, ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ, ਉਹ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਤੁਹਾਡੇ ਵਾਹਣਾਂ ਦੇ ਵਿੱਚ ਆ ਕੇ ਅੱਗ ਬੁਝਾਉਂਦੀਆਂ ਨਜ਼ਰ ਆਉਣਗੀਆਂ। ਜਿਹੜੀਆਂ ਕਿ ਬਾਈ ਜੀ, ਜਦੋਂ ਆਪਾਂ ਦੇਖਦੇ ਸੀ ਪਿਛਲੇ ਕਣਕ ਦੇ ਸੀਜ਼ਨ ਦੇ ਦੌਰਾਨ ਜਿਹੜੀ ਅਣਸੁਖਾਵੀਂ ਘਟਨਾ ਦੇ ਕਰਕੇ ਅੱਗਾਂ ਲੱਗਦੀਆਂ ਸੀ ਕਣਕਾਂ ਨੂੰ, ਲੋਕਾਂ ਦੀਆਂ ਲੱਖਾਂ ਕਰੋੜਾਂ ਰੁਪਏ ਦੀਆਂ ਜਿਹੜੀਆਂ ਕਣਕਾਂ ਮੱਚੀਆਂ ਸੀ, ਉਸ ਸਮੇਂ ਜਿਹੜੀਆਂ ਉਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸ਼ਾਇਦ ਉਨੀ ਤੇਜ਼ੀ ਨਾਲ ਨਹੀਂ ਆਉਂਦੀਆਂ ਸੀ ਜਿੰਨੀ ਤੇਜ਼ੀ ਨਾਲ ਪਰਾਲੀ ਨੂੰ ਸਾੜਨ ਦੇ ਸਮੇਂ ਉਹਨੂੰ ਰੋਕਣ ਦੇ ਲਈ ਆਉਣਗੀਆਂ। ਸੋ ਭਰਾਵੋ, ਹੁਣ ਅੱਜ ਦੁਸਹਿਰਾ ਤੇ ਤੁਸੀਂ ਬਾਈ ਜੀ ਦੇਖੋਗੇ ਹਰੇਕ ਸ਼ਹਿਰ ਦੇ ਵਿੱਚ ਰਾਵਣ ਤੇ ਇੱਕ ਦੋ ਨਾਲ ਹੋਰ ਪੁਤਲੇ ਹੁੰਦੇ ਆ, ਜਿਵੇਂ ਮੇਘਨਾਥ ਤੇ ਸ਼ਾਇਦ ਇੱਕ ਕੁੰਭਕਰਨ। ਇਹਨਾਂ ਦੇ ਜਿਹੜੇ ਪੁਤਲੇ 100-100, 200-200 ਫੁੱਟ ਉੱਚੇ ਬਣਾਏ ਜਾਂਦੇ ਆ ਤੇ ਇਹਨਾਂ ਦੇ ਵਿੱਚ ਬਾਈ ਜੀ ਲੱਖਾਂ ਕਰੋੜਾਂ ਰੁਪਈਆਂ ਦੇ ਜਿਹੜੇ ਪਟਾਕੇ ਆ, ਬਰੂਦ ਭਰਿਆ ਜਾਂਦਾ ਤੇ ਉਹਨੂੰ ਬਾਈ ਜੀ ਵੱਡੇ ਵੱਡੇ ਨੇਤਾ ਤੇ ਵੱਡੇ ਵੱਡੇ ਅਧਿਕਾਰੀ ਜਿਹੜੇ ਤੀਰ ਮਾਰ ਕੇ ਅੱਗ ਲਾਉਂਦੇ ਆ। ਤੇ ਬਾਈ ਜੀ, ਉਸ ਅੱਗ ਲੱਗਣ ਦੇ ਨਾਲ ਪਤਾ ਨਹੀਂ ਕਿੰਨਾ ਕੁ ਜ਼ਿਆਦਾ ਪੋਲਿਊਸ਼ਨ ਹੁੰਦਾ, ਜਿਹੜਾ ਆਪਣੀ ਹਵਾ ਨੂੰ ਪ੍ਰਦੂਸ਼ਿਤ ਕਰਦਾ ਤੇ ਜਿਹਦੇ ਨਾਲ ਬਾਈ ਜੀ ਲੱਖਾਂ ਜਿਹੜੀਆਂ ਬਿਮਾਰੀਆਂ ਲੱਗਣ ਦਾ ਖਦਸ਼ਾ ਵੀ ਹੁੰਦਾ ਤੇ ਬਹੁਤ ਜ਼ਿਆਦਾ ਜਿਹੜਾ ਵਾਤਾਵਰਨ ਪ੍ਰਦੂਸ਼ਿਤ ਹੁੰਦਾ। ਪਰ ਬਾਈ ਜੀ, ਉਹ ਕਹਿੰਦੇ ਵੀ ਵਾਤਾਵਰਨ ਨੂੰ ਪ੍ਰਦੂਸ਼ਿਤ ਨਹੀਂ ਕਰਦਾ, ਕਿਉਂਕਿ ਬਾਈ ਜੀ ਉਹ ਇੱਕ ਕਹਿੰਦੇ ਉਹ ਰਾਵਣ ਨੂੰ ਸਾੜਿਆ ਜਾਂਦਾ ਤਾਂ ਕਰਕੇ ਉਹਦੇ 'ਚੋਂ ਨਿਕਲਣ ਵਾਲਾ ਜਿਹੜਾ ਧੂੰਆਂ ਉਹ ਅੰਮ੍ਰਿਤ ਹੁੰਦਾ ਕਹਿੰਦੇ। ਤੇ ਦੂਜਾ ਕਹਿੰਦੇ ਵੀ ਜਿਹੜਾ ਕਾਰਖਾਨਿਆਂ ਦੀਆਂ ਜਿਹੜਾ ਚਿਮਨੀਆਂ 'ਚੋਂ ਨਿਕਲਦਾ ਧੂੰਆਂ, ਉਹ ਵੀ ਕਹਿੰਦੇ ਸਿਹਤ ਦੇ ਲਈ ਬਹੁਤ ਵਧੀਆ ਹੁੰਦਾ, ਕਹਿੰਦੇ ਉਹਦੇ ਨਾਲ ਪ੍ਰਦੂਸ਼ਣ ਨਹੀਂ ਹੁੰਦਾ। ਹਾਲਾਂਕਿ ਜਿਹੜੀ ਗਰੀਨ ਟ੍ਰਿਬਿਊਨਲ ਦੀ ਜਿਹੜੀ ਰਿਪੋਰਟ ਆ, ਉਹਦੇ ਮੁਤਾਬਕ ਪਰਾਲੀ ਦਾ ਧੂੰਆਂ ਕਹਿ ਲਈਏ ਜਾਂ ਆਪਾਂ ਖੇਤੀ ਸੈਕਟਰ ਦਾ ਧੂੰਆਂ ਕਹਿ ਲਈਏ, ਕਹਿੰਦੇ 5 ਤੋਂ 8% ਦੇ ਵਿੱਚ ਆ, ਤੇ ਬਾਕੀ ਜਿਹੜਾ ਬਚਦਾ 92% ਹਿੱਸਾ ਜਿਹੜਾ ਧੂੰਆਂ ਸਾਧਨਾਂ ਤੋਂ ਤੇ ਫੈਕਟਰੀਆਂ ਤੋਂ ਤੇ ਜਿਹੜਾ ਆਹ ਜਿਵੇਂ ਤਿਉਹਾਰਾਂ ਸਮੇਂ ਪਟਾਕਿਆਂ ਤੋਂ ਜਿਹੜਾ ਬਣਦਾ, ਉਹ ਧੂੰਆਂ ਕਹਿੰਦੇ ਵੀ 92% ਆ ਸਾਰਾ ਮਿਲਾ ਕੇ। ਉਹਦੇ ਨਾਲ ਕਹਿੰਦੇ ਪ੍ਰਦੂਸ਼ਣ ਨਹੀਂ ਹੁੰਦਾ, ਉਹਦੇ ਨਾਲ ਕਹਿੰਦੇ ਕਿਸੇ ਨੂੰ ਕੋਈ ਨੁਕਸਾਨ ਨਹੀਂ। ਇਹ ਨੁਕਸਾਨ ਕਹਿੰਦੇ ਕਰਦੇ ਆ, ਇਕੱਲਾ ਪਰਾਲੀ ਦਾ ਧੂੰਆਂ ਹੀ ਨੁਕਸਾਨ ਕਰਦਾ ਜਿਹੜਾ ਖੇਤੀ ਸੈਕਟਰ ਚੋਂ ਨਿਕਲਦਾ। ਸੋ ਭਰਾਵੋ, ਲੋੜ ਆ ਹੁਣ ਇਸ ਟਾਈਮ ਸਾਰਿਆਂ ਨੂੰ ਏਕਾ ਬਣਾ ਕੇ ਰੱਖਣ ਦੀ। ਧੜੇਬੰਦੀਆਂ ਛੱਡ ਕੇ ਇੱਕ ਮੰਚ ਤੇ ਇਕੱਠੇ ਹੋ ਜਾਓ। ਕਿਤੇ ਵੀ ਬਾਈ ਜੀ ਪਰਾਲੀ ਨੂੰ ਜਿਹੜਾ ਸਾੜਨ ਸਮੇਂ ਜੇ ਕੋਈ ਕਿਸੇ ਕਿਸਾਨ ਨਾਲ ਧੱਕਾ ਹੁੰਦਾ ਤਾਂ ਬਾਈ ਜੀ ਉਹਦੇ ਨਾਲ ਆ ਕੇ ਖੜ੍ਹੋ। ਇਹ ਨਾ ਕਹੋ ਵੀ ਇਹ ਦੂਜੀ ਯੂਨੀਅਨ ਆ, ਇਹ ਨਾ ਕਹੋ ਇਹ ਹੋਰ ਪਾਰਟੀ ਆ, ਕਿਉਂਕਿ ਸਰਕਾਰਾਂ ਜਾਂ ਕਹਿ ਸਕਦੇ ਆਪਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਹੁੰਦੀਆਂ ਨੇ ਜਾਂ ਏਜੰਸੀਜ਼ ਹੁੰਦੀਆਂ ਨੇ, ਇਹ ਬਾਈ ਜੀ ਪਾੜ ਕੇ ਲੋਕਾਂ ਨੂੰ ਤੇ ਲੋਕਾਂ ਦੇ ਉੱਪਰ ਜਿਹੜੇ ਆਪਣੇ ਫੈਸਲੇ ਆ ਉਹ ਲਾਗੂ ਕਰਦੀਆਂ ਨੇ। ਪਾੜੋ ਤੇ ਰਾਜ ਕਰੋ ਦੀ ਨੀਤੀ ਹੈ ਜਿਹੜੀ ਪਹਿਲਾਂ ਤੋਂ ਚੱਲੀ ਆ ਰਹੀ ਹੈ ਅੰਗਰੇਜ਼ਾਂ ਦੇ ਸਮੇਂ ਤੋਂ, ਉਹੀ ਨੀਤੀ ਨੂੰ ਜਿਹੜਾ ਇਹਨਾਂ ਨੇ ਬਰਕਰਾਰ ਰੱਖਿਆ ਹੋਇਆ। ਪਰ ਬਾਈ ਜੀ ਤੁਸੀਂ ਹੁਣ ਜਿਹੜਾ ਸਭ ਕੁਛ ਗੁੱਸੇ ਗਿਲੇ ਛੱਡ ਕੇ ਇੱਕ ਮੰਚ ਤੇ ਇਕੱਠੇ ਹੋ ਜਾਓ। ਤੇ ਬਾਈ ਜੀ ਜਦੋਂ ਹੁਣ ਆਪਾਂ ਨੂੰ ਵੀ ਪਤਾ ਵੀ ਪਰਾਲੀ ਆ ਜਿਹੜੀ, ਉਹਦੇ ਸਾੜਨ ਨਾਲ ਵਾਤਾਵਰਨ ਪ੍ਰਦੂਸ਼ਿਤ ਜ਼ਰੂਰ ਹੁੰਦਾ, ਪਰ ਬਾਈ ਜੀ ਇਹ ਇੱਕ ਮਜਬੂਰੀ ਆ ਸਾੜਨਾ। ਜੇ ਆਪਾਂ ਪਰਾਲੀ ਨੂੰ ਨਹੀਂ ਸਾੜਦੇ ਤਾਂ ਬਾਈ ਜੀ ਅਗਲੀ ਫਸਲ ਬੀਜਣਾ ਬਹੁਤ ਮੁਸ਼ਕਿਲ ਆ। ਤੇ ਬਹੁਤ ਕਿਸਾਨਾਂ ਨੇ ਟਰਾਇਲ ਵੀ ਕੀਤੇ ਆ ਜਿਹੜਾ ਪਰਾਲੀ ਨੂੰ ਵਿੱਚ ਗਾਲ ਕੇ ਕਣਕ ਬੀਜੀ ਆ, ਤੇ ਬਾਈ ਜੀ ਉਸ ਕਣਕ ਦਾ ਝਾੜ ਤੇ ਜਿਹੜੀ ਪਰਾਲੀ ਨੂੰ ਅੱਗ ਲਾ ਕੇ ਬੀਜੀ ਹੋਈ ਕਣਕ ਦਾ ਝਾੜ ਆ ਜਿਹੜਾ, ਉਹ ਅੱਧੋ ਅੱਧ ਦਾ ਫਰਕ ਆ। ਤੇ ਸੁੰਡੀ ਬਾਈ ਜੀ ਬਹੁਤ ਜ਼ਿਆਦਾ ਪੈਂਦੀ ਹੈ ਜਿਹੜੀ ਪਰਾਲੀ ਵਿੱਚ ਗਾਲ ਕੇ ਆਪਾਂ ਜਦੋਂ ਕਣਕ ਬੀਜਦੇ ਹਾਂ। ਦੂਸਰੇ ਨੰਬਰ ਤੇ ਬਾਈ ਜੀ ਯੂਰੀਆ ਰੇਹ ਦੀ ਜਿਹੜੀ ਖਪਤ ਉਹ ਵੀ ਵੱਧ ਹੁੰਦੀ ਹੈ ਪਰਾਲੀ ਜਿਹੜੀ ਵਿੱਚ ਵਾਹ ਕੇ ਆਪਾਂ ਬੀਜਦੇ ਹਾਂ। ਕਣਕ ਪੀਲੀ ਪੈਣੋਂ ਨਹੀਂ ਹਟਦੀ, ਪਾਣੀ ਜਲਦੀ ਸੁੱਕਦਾ ਨਹੀਂ। ਜਿਵੇਂ ਸੇਮ ਏਰੀਆ ਆਪਣੇ ਆਪਣੇ ਬਹੁਤ ਪ੍ਰੋਬਲਮ ਆਉਂਦੀ ਹੈ ਵਿੱਚ ਜਦੋਂ ਪਰਾਲੀ ਵਾਹ ਕੇ ਆਪਾਂ ਕਣਕ ਨੂੰ ਪਹਿਲਾ ਪਾਣੀ ਲਾਉਂਦੇ ਹਾਂ ਤਾਂ ਪਹਿਲਾ ਪਾਣੀ ਕਈ ਕਈ ਦਿਨ ਨਹੀਂ ਸੁੱਕਦਾ, ਜਿਹਦੇ ਨਾਲ ਵੀ ਕਣਕ ਬਾਈ ਜੀ ਦਬ ਜਾਂਦੀ ਹੈ ਤੇ ਸਪਰੇਆਂ ਦੇ ਖਰਚੇ ਵੱਧ ਜਾਂਦੇ ਆ। ਸੋ ਐਤਕੀਂ ਤਾਂ ਬਾਈ ਜੀ ਹੜ੍ਹਾਂ ਦੀ ਮਾਰ, ਕਿਤੇ ਹਲਦੀ ਰੋਗ, ਕਿਤੇ ਹੁਣ ਬਾਈ ਜੀ ਹੌਪਰ ਦਾ ਇੰਨਾ ਜ਼ਿਆਦਾ ਅਟੈਕ ਹੋਇਆ ਕਿ ਝੋਨਾ ਖਤਮ ਹੋ ਰਿਹਾ। ਤੇ ਬਹੁਤ ਜਗ੍ਹਾ ਤੇ ਜਿਹੜਾ ਦੱਸਿਆ ਹੋਇਆ ਸਰਕਾਰ ਦਾ ਜਿਹੜਾ ਝੋਨਾ, ਉਸ ਝੋਨੇ ਦਾ ਜਿਹੜਾ ਬੌਣਾ ਰੋਗ ਇੰਨੀ ਜ਼ਿਆਦਾ ਆਇਆ ਵੀ ਕੁੱਲ ਮਿਲਾ ਕੇ ਕਹਿ ਸਕਦੇ ਆ ਐਤਕੀਂ ਤਾਂ ਕਿਸਾਨੀ ਦੇ ਉੱਪਰ ਇੰਨੀਆਂ ਜ਼ਿਆਦਾ ਮਾਰਾਂ ਨੇ। ਤੇ ਉੱਪਰੋਂ ਬਾਈ ਜੀ ਆਹ ਜਿਹੜੀ ਪਰਾਲੀ ਨੂੰ ਸਾੜਨ ਤੋਂ ਰੋਕਣ ਦੇ ਲਈ ਜੇਲ੍ਹਾਂ ਦੇ ਵਿੱਚ ਸਿੱਟਣ ਦੀ ਜਿਹੜੀ ਆਹ ਹੁਣ ਇੱਕ ਫੈਸਲਾ ਆਇਆ, ਇਹਦੀ ਇਹ ਬਹੁਤ ਵੱਡੀ ਮਾਰ ਆ। ਸੋ ਜੇ ਤੁਹਾਨੂੰ ਮੇਰੀਆਂ ਇਹ ਸਾਰੀਆਂ ਗੱਲਾਂ ਚੰਗੀਆਂ ਲੱਗੀਆਂ ਵੀ ਇਕੱਠੇ ਹੋ ਜਾਓ, ਕਹਿ ਰਿਹਾ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਇਕੱਠੇ ਹੋ ਕੇ ਜਿਹੜਾ ਇਸ ਮਸਲੇ ਦੇ ਨਾਲ ਨਜਿੱਠੋ, ਕਿਉਂਕਿ ਜਿਹੜਾ ਸਰਕਾਰ ਕਹਿ ਰਹੀ ਹੈ ਵੀ ਅਸੀਂ ਇੰਨੀ ਮਸ਼ੀਨਰੀ ਦੇਤੀ, ਤੁਸੀਂ ਉਸ ਮਸ਼ੀਨਰੀ ਦੀ ਵਰਤੋਂ ਕਰੋ। ਪਹਿਲੇ ਨੰਬਰ 'ਚ ਤਾਂ ਜਿਹੜੀ ਮਸ਼ੀਨਰੀ ਆ ਉਹ ਆਮ ਜਿਹੜੇ ਨੋਰਮਲ ਕਿਸਾਨ ਨੇ ਉਹਨਾਂ ਤੱਕ ਬਹੁਤ ਘੱਟ ਪਹੁੰਚੀ ਆ। ਜਿਹੜੇ ਸਰਕਾਰ ਦੇ ਚਹੇਤੇ ਆ, ਜ਼ਿਆਦਾ ਮਸ਼ੀਨਰੀ ਬਾਈ ਜੀ ਉਹ ਲੈ ਗਏ ਅਤੇ ਉਹ ਕਿਸੇ ਛੋਟੇ ਕਿਸਾਨ ਨੂੰ ਕਿਰਾਏ 'ਤੇ ਵੀ ਦੀ ਜਿਹੜੀ ਮਸ਼ੀਨਰੀ ਆ ਉਹ ਦੇ ਕੇ ਰਾਜੀ ਨਹੀਂ। ਸੋ ਜੇ ਕਿਸੇ ਨੂੰ ਦੇ ਵੀ ਦਿੰਦੇ ਆ ਤਾਂ ਕਿਸਾਨ ਕੋਲ ਇੰਨੀ ਸ਼ਮਤਾ ਨਹੀਂ ਕਿ ਉਹ ਕਿਰਾਇਆ ਅਫੋਰਡ ਕਰ ਸਕੇ ਅਤੇ ਜਿਹੜੀ ਕਣਕ ਦੀ ਬਿਜਾਈ ਕਰ ਸਕੇ, ਕਿਉਂਕਿ ਬਾਈ ਜੀ ਜਿਹੜੇ ਵੱਡੇ ਵੱਡੇ ਸੰਦ ਨੇ ਉਹਨਾਂ ਦਾ ਜਿਹੜਾ ਕਿਰਾਇਆ ਬਹੁਤ ਆ। ਉਸ ਕਿਰਾਏ ਨੂੰ ਅਫੋਰਡ ਕਰਨਾ ਜਿਹੜਾ ਛੋਟੇ ਕਿਸਾਨ ਦੇ ਲਈ ਬਹੁਤ ਮੁਸ਼ਕਲ ਆ। ਜੇ ਪਰਾਲੀ ਨੂੰ ਅੱਗ ਲਾ ਕੇ ਵਾਹ ਕੇ ਬੀਜਣੀ ਹੋਵੇ ਕਣਕ ਤਾਂ ਜਿਹੜਾ ਛੋਟਾ ਟਰੈਕਟਰ ਵੀ ਕੰਮ ਕਰ ਜਾਂਦਾ, ਪਰ ਬਾਈ ਜੀ ਜਿਹੜੇ ਵੱਡੇ ਸੰਦ ਆ ਇਹਨੂੰ ਵਿੱਚ ਪਰਾਲੀ ਨੂੰ ਗਾਲਣ ਦੇ ਲਈ, ਉਹ ਵੱਡੇ ਸੰਦ ਬਹੁਤ ਪੈਸਿਆਂ ਦੇ ਆਉਂਦੇ ਨੇ, ਜਿਹੜਿਆਂ ਨੂੰ ਛੋਟਾ ਕਿਸਾਨ ਲੈਣਾ ਜਿਹੜਾ ਛੋਟੇ ਕਿਸਾਨ ਦੇ ਵੱਸ ਦਾ ਰੋਗ ਨਹੀਂ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੁਪਰੀਮ ਕੋਰਟ ਨੂੰ ਦੁਬਾਰਾ ਸੋਚਣਾ ਚਾਹੀਦਾ ਵੀ ਜਿਹੜਾ ਕਿਸਾਨ ਆ ਉਹ ਪਰਾਲੀ ਨੂੰ ਵਿੱਚ ਫੇਰ ਹੀ ਗਾਲ ਸਕਦਾ ਜੇ ਕਿਸਾਨ ਨੂੰ 100 ਰੁਪਏ ਪ੍ਰਤੀ ਕੁਆਂਟਲ ਘੱਟ ਤੋਂ ਘੱਟ। ਅਸਲ ਦੇ ਵਿੱਚ ਤਾਂ ਖਰਚ ਤਾਂ 10,000 ਦੇ ਕਰੀਬ ਹੀ ਆ ਜਾਂਦਾ ਕਿੱਲੇ ਦਾ, ਜੇ ਆਪਾਂ ਸਾਰੀ ਪਰਾਲੀ ਨੂੰ ਵਿੱਚੇ ਗਾਲ ਕੇ ਬੀਜਣਾ ਹੋਵੇ, ਤੇ ਕੁਛ ਜਿਹੜਾ ਕਣਕ ਦਾ ਝਾੜ ਵੀ ਘਟਦਾ। ਪਰ ਘੱਟ ਤੋਂ ਘੱਟ 100 ਰੁਪਏ ਪ੍ਰਤੀ ਕੁਆਂਟਲ ਤਾਂ ਜਿਹੜਾ ਕਿਸਾਨ ਨੂੰ ਦਿੱਤਾ ਜਾਵੇ, ਤਾਂ ਜੋ ਪਰਾਲੀ ਦਾ ਕੁਛ ਨਾ ਕੁਛ ਜਿਹੜਾ ਮਸਲਾ ਹੱਲ ਕਿਸਾਨ ਕਰ ਸਕੇ। ਸੋ ਜੇ ਮੇਰੀਆਂ ਇਹਨਾਂ ਗੱਲਾਂ ਨਾਲ ਤੁਸੀਂ ਸਹਿਮਤ ਹੋ ਤਾਂ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।